ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵਨ। ਹਰ ਸੱਜਣ ਦਾਵਣ ਲੱਗਿਆਂ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵਨ। ਹਰ ਸੱਜਣ ਦਾਵਣ ਲੱਗਿਆਂ, ਕਿਸੇ ਨਾ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ, ਉਣ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਨਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ।
12 ਦੇਸੀ ਮਹੀਨਿਆਂ ਦੇ ਵਿੱਚੋਂ ਸਤਿਗੁਰੂ ਜੀ ਅੱਜ ਜੇਠ ਦੇ ਮਹੀਨੇ ਦੀ ਜੋ ਬਖਸ਼ਿਸ਼ ਕਰ ਰਹੇ ਹਨ। ਹਰ ਜੇਠ ਜੁਰੰਦਾ ਲੋੜੀਐ ਜਿਸ ਅੱਗੈ ਸਭ ਨਿਵੰਨ। ਸਤਿਗੁਰੂ ਜੀ ਕਹਿੰਦੇ ਹਨ ਕਿ ਜਿਸ ਪਰਮਾਤਮਾ ਦੇ ਅੱਗੇ ਸਾਰੇ ਜੀਵ ਸਿਰ ਨਿਵਾਉਂਦੇ ਹਨ, ਭਾਵ ਕਿ ਜਿਸ ਸਤਿਗੁਰੂ ਨੂੰ ਸਾਰੇ ਨਮਸਕਾਰ ਕਰਦੇ ਹਨ, ਜੇਠ ਦੇ ਮਹੀਨੇ ਦੇ ਵਿੱਚ ਉਸ ਦੇ ਚਰਨਾਂ ਦੇ ਵਿੱਚ ਇਨਸਾਨ ਨੂੰ ਜੁੜਨਾ ਚਾਹੀਦਾ ਹੈ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਹਿੰਦੇ ਜੇ ਹਰੀ ਸੱਜਣ ਦੇ ਲੜ ਲੱਗ ਜਾਈਏ ਨਾ, ਤਾਂ ਕੀ ਹੋਵੇਗਾ? ਫਿਰ ਉਸ ਇਨਸਾਨ ਨੂੰ ਕੋਈ ਵੀ ਕਹਿੰਦੇ ਉਹਨੂੰ ਜਮ ਆਗਿਆ ਨਹੀਂ ਦਿੰਦਾ ਕਿ ਜਮਦੂਤ ਉਸ ਇਨਸਾਨ ਨੂੰ ਬੰਨ੍ਹ ਲੈਣ। ਭਾਵ ਪ੍ਰਭੂ ਦੇ ਲੜ ਲੱਗਿਆਂ ਜੋ ਜਮਾਂ ਦਾ ਡਰ ਹੈ ਨਾ, ਉਹ ਖਤਮ ਹੋ ਜਾਂਦਾ ਹੈ। ਕੋਈ ਵੀ ਜਮ ਉਸ ਨੂੰ ਅੱਗੇ ਨਹੀਂ ਲਾ ਸਕਦਾ। ਮਾਣਕ ਮੋਤੀ ਨਾਮ ਪ੍ਰਭ ਊਣ ਲੱਗੈ ਨਾਹੀ ਸੰਨ। ਕਹਿੰਦੇ ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਜੇ ਆਪਾਂ ਦੇਖੀਏ, ਧਨ ਨੂੰ ਕੋਈ ਚੋਰੀ ਕਰਕੇ ਲੈ ਜਾਂਦਾ ਹੈ, ਪਰ ਉਸ ਦੇ ਉਲਟ ਆਪਾਂ ਦੇਖਦੇ ਹਾਂ ਵੀ ਜਿਹੜੇ ਲੋਕ ਨੇ ਹੀਰੇ ਮੋਤੀ ਲਾਲ ਆਦਿ ਕੀਮਤੀ ਜਿਹੜਾ ਧਨ ਆ ਇਕੱਠਾ ਕਰਨ ਦੇ ਲਈ ਕਿੰਨੀ ਦੌੜ ਭੱਜ ਕਰ ਰਹੇ ਹਨ। ਪਰ ਜਿਹੜਾ ਇਹ ਨਾਮ ਦਾ ਧਨ ਹੈ, ਸਤਿਗੁਰੂ ਜੀ ਕਹਿੰਦੇ ਕਿ ਇਹੋ ਜਿਹੇ ਹੀਰੇ ਮੋਤੀ ਨਹੀਂ ਨਾ ਹੈਗੇ ਜਿਨ੍ਹਾਂ ਨੂੰ ਚੁਰਾਇਆ ਨਹੀਂ ਜਾ ਸਕਦਾ, ਨਾ ਕੋਈ ਸੰਨ ਲੱਗ ਸਕਦੀ ਹੈ। ਸੰਨ ਭਾਵ ਚੋਰੀ ਨਹੀਂ ਕਰ ਸਕਦਾ। ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਪਰਮਾਤਮਾ ਦੇ ਜਿੰਨੇ ਵੀ ਕੌਤਕ ਹੋ ਰਹੇ ਹਨ, ਉਹ ਕਹਿੰਦੇ ਨਾਮ ਧਨ ਦੀ ਬਰਕਤ ਨਾਲ ਹੀ ਹੋ ਰਹੇ ਨੇ। ਉਹ ਸਾਰੇ ਮਨ ਵਿੱਚ ਪਿਆਰੇ ਲੱਗਦੇ ਨੇ, ਜਿਹੜੇ ਆਪਾਂ ਕੌਤਕ ਸਤਿਗੁਰੂ ਜੀ ਦੇ ਦੇਖ ਰਹੇ ਹਾਂ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਕਹਿੰਦੇ ਸਮੇਂ ਦੇ ਅਨੁਸਾਰ ਕੀ ਹੁੰਦਾ ਹੈ, ਜੀਵ ਨੂੰ ਇਹ ਸਮਝ ਆ ਜਾਂਦੀ ਹੈ ਕਿ ਪ੍ਰਭੂ ਆਪ ਤੇ ਉਸ ਦੇ ਪੈਦਾ ਕੀਤੇ ਜੀਵ ਉਹੀ ਕੁਝ ਕਰਦੇ ਨੇ ਜੋ ਪਰਮਾਤਮਾ ਨੂੰ ਚੰਗਾ ਲੱਗਦਾ। ਇਹ ਸਮਝ ਕਿਹਨਾਂ ਨੂੰ ਆਉਂਦੀ ਆ? ਜਿਹੜੇ ਨਾਮ ਬਾਣੀ ਨਾਲ, ਸੇਵਾ ਸਿਮਰਨ ਦੇ ਨਾਲ ਜੁੜ ਜਾਂਦੇ ਹਨ। ਸਤਿਗੁਰੂ ਜੀ ਉਹਨਾਂ ਤੇ ਬਖਸ਼ਿਸ਼ ਕਰ ਦਿੰਦੇ ਨੇ, ਉਹਨਾਂ ਨੂੰ ਸਮਝ ਆ ਜਾਂਦੀ ਆ।
ਵੀ ਪ੍ਰਮਾਤਮਾ ਦਾ ਨਾਮ ਹੀ ਸੱਚਾ ਹੈ, ਬਾਕੀ ਸਭ ਝੂਠਾ ਹੈ। ਜੋ ਸਾਡੇ ਨਾਲ ਹੋਇਆ ਉਹ ਸਭ ਉਹਦੀ ਰਜ਼ਾ ਸੀ, ਜੋ ਵੀ ਸਾਡੇ ਨਾਲ ਹੋਇਆ ਉਹ ਸਭ ਬਹੁਤ ਵਧੀਆ ਹੋ ਗਿਆ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਜਿਨ੍ਹਾਂ ਬੰਦਿਆਂ ਨੂੰ ਪ੍ਰਭੂ ਨੇ ਆਪਣੀ ਸਿਫਤ ਸਲਾਹ ਦੀ ਦਾਤ ਦੇ ਕੇ ਆਪਣਾ ਬਣਾ ਲਿਆ ਹੈ ਨਾ, ਉਹਨਾਂ ਨੂੰ ਹੀ ਕਹਿੰਦੇ ਜਗਤ ਦੇ ਵਿੱਚ ਸ਼ਾਬਾਸ਼ ਮਿਲਦੀ ਹੈ, ਭਾਵ ਕਿ ਉਹਨਾਂ ਨੂੰ ਹੀ ਵਡਿਆਈ ਮਿਲਦੀ ਹੈ ਜਿਹੜੇ ਉਸ ਪ੍ਰਮਾਤਮਾ ਦੀ ਉਸਤਤ ਕਰਦੇ ਹਨ। ਬਾਕੀਆਂ ਵਡਿਆਈਆਂ ਤਾਂ ਆਪਾਂ ਦੇਖਦੇ ਹਾਂ ਵੀ ਥੋੜ੍ਹੇ ਟਾਈਮ ਦੀਆਂ ਹੁੰਦੀਆਂ ਨੇ, ਭਗਤਾਂ ਦੀਆਂ, ਮਹਾਂਪੁਰਸ਼ਾਂ ਦੀਆਂ, ਬ੍ਰਹਮ ਗਿਆਨੀਆਂ ਦੀਆਂ ਜੋ ਕਮਾਈ ਹੁੰਦੀ ਆ ਉਹ ਸਦਾ ਹੀ ਰਹਿੰਦੀ। ਆਪਾਂ ਦੇਖ ਹੀ ਰਹੇ ਹਾਂ ਕਿੰਨੇ ਮਹਾਂਪੁਰਸ਼ ਹੋਏ ਨੇ, ਲੋਕ ਉਹਨਾਂ ਦੀਆਂ ਬਰਸੀਆਂ ਮਨਾਉਂਦੇ ਨੇ, ਯਾਦਾਂ ਮਨਾਉਂਦੇ ਨੇ। ਬਾਕੀ ਦੁਨਿਆ ਦੀ ਜੋ ਦੁਨਿਆਵੀ ਵਡਿਆਈ ਹੈ, ਇਹਦਾ ਕੋਈ ਪਤਾ ਨਹੀਂ, ਜਦ ਤੱਕ ਤੁਹਾਡੇ ਕੋਲ ਧਨ ਦੌਲਤ ਹੈ ਉਦ ਤੱਕ ਹੈ। ਧਨ ਦੌਲਤ ਖੁੱਸ ਜਾਵੇ, ਵਡਿਆਈਆਂ ਵੀ ਖੁੱਸ ਜਾਂਦੀਆਂ ਨੇਗੀਆਂ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਕਹਿੰਦੇ ਜੇ ਜੀਵਾਂ ਨੂੰ ਆਪਣੇ ਉੱਦਮ ਦੇ ਨਾਲ, ਆਪਣੀ ਚਤੁਰਾਈ ਦੇ ਨਾਲ ਪਰਮਾਤਮਾ ਮਿਲਦਾ ਹੋਵੇ, ਫਿਰ ਉਹ ਜੀਵ ਉਸ ਤੋਂ ਵਿਛੜ ਕੇ ਦੁਖੀ ਕਿਉਂ ਹੋਣ? ਇਸ ਕਰਕੇ ਜੋ ਪਰਮਾਤਮਾ ਮਿਲਦਾ ਹੈ ਨਾ, ਉਹ ਪਰਮਾਤਮਾ ਦੀ ਜਦੋਂ ਰਜ਼ਾ ਹੁੰਦੀ ਹੈ, ਉਹਦੀ ਨਜ਼ਰ ਜਾਂ ਬਖਸ਼ਿਸ਼ ਹੁੰਦੀ ਹੈ, ਤਾਂ ਹੀ ਉਹ ਪਰਮਾਤਮਾ ਇਨਸਾਨ ਨੂੰ, ਜੀਵ ਨੂੰ ਮਿਲਦਾ ਹੈ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਹੇ ਨਾਨਕ, ਪ੍ਰਭੂ ਦੇ ਮਿਲਾਪ ਦੇ ਆਨੰਦ ਉਹੀ ਬੰਦੇ ਮਾਣਦੇ ਨੇ ਜਿਨ੍ਹਾਂ ਨੂੰ ਗੁਰੂ ਦਾ ਸਾਥ ਮਿਲ ਜਾਏ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜਾਵੇ, ਜਿਨ੍ਹਾਂ ਨੂੰ ਗੁਰੂ ਦਾ ਸੰਗ ਮਿਲ ਜਾਏ, ਉਹੀ ਉਸ ਪ੍ਰਾਪਤੀ ਨੂੰ ਮਾਣ ਸਕਦੇ ਨੇ, ਉਹੀ ਉਸ ਦੇ ਆਨੰਦ ਨੂੰ ਮਾਣ ਸਕਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜਿਸ ਮਨੁੱਖ ਦੇ ਮੱਥੇ ਉੱਤੇ ਭਾਗ ਜਾਗੇ, ਉਸ ਨੂੰ ਹੀ ਜੇਠ ਦਾ ਮਹੀਨਾ ਸੁਹਾਵਣਾ ਲੱਗਦਾ ਹੈ, ਉਸੇ ਨੂੰ ਹੀ ਪ੍ਰਭੂ ਤੇ ਪਰਮਾਤਮਾ ਦਾ ਮਿਲਾਪ ਹੁੰਦਾ ਹੈ। ਸੋ ਸਤਿਗੁਰੂ ਜੀ ਇਹੋ ਹੀ ਫਰਮਾ ਰਹੇ ਹਨ ਕਿ ਇਸ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਇਨਸਾਨ ਤੇ ਬਖਸ਼ਿਸ਼ ਹੁੰਦੀ ਹੈ, ਕਿਸ ਤਰ੍ਹਾਂ ਉਹ ਨਾਮ ਦੀ ਕਮਾਈ ਦੇ ਨਾਲ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਸੋ ਸਾਨੂੰ ਵੀ ਇਹ ਸਮਝ ਆ ਜਾਵੇ, ਸਾਡੇ ਤੇ ਵੀ ਸਤਿਗੁਰ ਆਪਣੀ ਨਜ਼ਰ ਦੀ ਨਿਗਾਹ ਮਾਰਦੇ ਨੇ। ਜੋ ਸਾਡੇ ਜੀਵਾਂ ਦੇ ਅੰਦਰ ਦਵੈਸ਼, ਈਰਖਾ, ਚੁਗਲੀ, ਨਿੰਦਿਆ, ਕਾਮ, ਕ੍ਰੋਧ ਦੀਆਂ ਜੋ ਸਾਡੇ ਅੰਦਰ ਵਾਸ਼ਨਾਵਾਂ ਹਨ, ਉਹਨਾਂ ਤੋਂ ਰਹਿਤ ਕਰਕੇ ਇਹ ਮਾਇਆ ਦੇ ਪਰਦੇ ਨੂੰ ਸਤਿਗੁਰੂ ਜੀ ਕਿਤੇ ਖਤਮ ਕਰ ਦੇਣ ਤੇ ਸਾਡੇ ਜੀਵਾਂ ਦਾ ਵੀ ਭਲਾ ਹੋ ਜਾਵੇ। ਬਾਣੀ ਦਾ ਜਾਪ ਕਰਦਿਆਂ, ਉਸ ਸਤਿਗੁਰੂ ਦੀ ਉਸਤਤ ਕਰਦਿਆਂ ਜੀ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸੰਗਤ ਸਤਿਗੁਰੂ ਬਖਸ਼ਣ ਯੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।